ਹਾਂ ਜੀ ਪ੍ਰਧਾਨ ਜੀ, ਕਿਹੜਾ ਪਿੰਡ ਆ, ਕੀ ਮਸਲਾ? ਅੱਜ ਦੇਖਿਆ ਤੁਸੀਂ ਖੇਤਾਂ ਦੇ ਵਿੱਚ ਖੜੇ ਹੋ, ਆ ਕਿਸਾਨ ਕਣਕ ਵਾਹ ਰਹੇ ਨੇ, ਕੀ ਗੱਲਬਾਤ?
ਪਿੰਡ ਇਹ ਸੰਗਰੂਰ ਜ਼ਿਲ੍ਹੇ ਦਾ ਬਲਾਕ ਭਵਾਨੀਗੜ੍ਹ ਦਾ ਪਿੰਡ ਹੈ ਘਰਾਚੋਂ। ਮੇਰੇ ਖੇਤ ਨਾਲ ਖੇਤ ਲੱਗਦਾ। ਮੈਂ ਮਨਜੀਤ ਸਿੰਘ ਘਰਾਚੋਂ। ਅੱਜ ਅਸੀਂ ਜਦੋਂ ਖੇਤ ਆਏ, ਕਣਕ ਵਾਹ ਰਹੇ ਸੀਗੇ, ਆਹ ਸੁੰਡੀ ਨੇ ਕਣਕ ਖਾਧੀ ਹੈ। ਬਹੁਤ ਪਿੰਡਾਂ ਚੋਂ ਖਬਰਾਂ ਲਵਾਤੀਆਂ, ਖੇਤਾਂ ਦੇ ਖੇਤ ਵਾਹਤੇ ਲੋਕਾਂ ਨੇ। ਇਹ ਛੇ ਕਿੱਲੇ ਨੇ, ਚਾਰ ਵਾਹਤੇ, ਦੋ ਵਾਹੁਣ ਵਾਲੇ ਹੈ। ਸਾਡਾ ਸਵਾਲ ਹੈ ਸਰਕਾਰਾਂ ਨੂੰ, ਜਿਹੜੇ ਇੱਥੇ ਦੇ ਡੀਸੀ, ਇੱਥੇ ਦਾ ਐਸਐਸਪੀ, ਏਡੀਸੀ, ਐਸਡੀਐਮ, ਤਿੰਨੇ ਚਾਰੇ ਡਿਪਟੀ ਫਾਇਰ ਬ੍ਰਿਗੇਡ ਮਸ਼ੀਨਾਂ ਲੈ ਕੇ ਆਪ ਘਰਾਚੋਂ ਛਾਪਾ ਮਾਰਨ ਆਏ ਹੈ ਵੀ ਅੱਗ ਲਾ ਕੇ ਨਾ ਕਣਕ ਬੀਜੋ। ਆ ਜੇ ਬਿਨਾਂ ਤੁਹਾਡੇ ਮੁਤਾਬਕ ਬੀਜੀ ਹੈ। ਚੀਫ ਸਾਹਿਬ ਨੂੰ ਫੋਨ ਕਰਕੇ ਪੁੱਛਿਆ ਭੱਟੀ ਵਾਲ ਤੋਂ, ਉਹ ਕਹਿੰਦਾ ਵੀ ਇਹ ਤਾਂ ਜੀ ਪਹਿਲਾਂ ਗਰਮੀ 'ਚ ਕਣਕ ਬੀਜਤੀ, ਆਹ ਤੇ ਤੁਹਾਡੇ ਮੁਤਾਬਕ ਤੁਹਾਡੇ ਸੁਪਰ ਸੀਡਰਾਂ ਨਾਲ ਕਣਕ ਬੀਜੀ ਹੋਈ ਹੈ, ਜਿਹੜੀ ਅੱਜ ਐਡ ਐਡੀ ਕਣਕ ਵਾਹਤੀ, ਆਹ ਸੁੰਡ ਹੱਥ ਤੇ ਧਰੀ ਬੈਠੇ ਨੇ। ਛੇ ਕਿੱਲੇ ਵਾਹੁਣੇ ਪੈ ਗਏ। ਅੱਜ ਦੀ ਬੀਜੀ ਹੋਈ ਕਣਕ ਨਿਕਲੂਗੀ ਕਿੰਨੀ? ਇਹਦਾ ਘਾਟਾ ਕੌਣ ਦੇਊਗਾ ਜਿਹੜਾ ਧੜਾ ਧੜ ਤੁਸੀਂ ਬੇਦਰਦੀ ਨਾਲ ਕਿਸਾਨਾਂ ਦੇ ਉੱਤੇ ਪਰਚੇ ਦੇ ਰਹੇ ਹੋ ਤੇ ਜੁਰਮਾਨੇ ਕਰ ਰਹੇ ਹੋ? ਇਹਦਾ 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 ਜਵਾਬ ਕਿਹਦੇ ਕੋਲੇ ਹੈ? ਹੈ ਭਗਵੰਤ ਮਾਨ ਕੋਲੇ ਇਹਦਾ ਜਵਾਬ? ਦੇਊਗਾ ਇਹਦੇ ਪੈਸੇ? ਆਊਗਾ ਕਿਸਾਨਾਂ ਦੇ ਖੇਤਾਂ 'ਚ? ਜਿਹੜਾ ਕਹਿੰਦੀ ਗਲੀਆਂ ਚੋਂ ਵੀਹਾਂ ਚੋਂ ਸਰਕਾਰਾਂ ਚੱਲਣਗੀਆਂ, ਵੀਹਾਂ ਚੋਂ ਸਰਕਾਰਾਂ ਨਹੀਂ, ਲੋਕਾਂ ਦੇ ਕਿਸਾਨਾਂ ਦੇ ਜਨਾਜ਼ੇ ਉੱਠਣਗੇ, ਸ਼ਮਸ਼ਾਨ ਘਾਟਾਂ 'ਚ ਅੱਗ ਬਲੂਗੀ ਆ ਇਹਨਾਂ ਇਹ ਸਰਕਾਰਾਂ ਦੇ ਕਾਰਨ। ਐਡੀ ਐਡੀ ਕਣਕ ਵਾਹ ਕੇ ਕਿਸਾਨ ਜਿਉਂਦਾ ਨਹੀਂ ਰਹਿ ਸਕਦਾ। ਪਚੱਤਰ ਹਜ਼ਾਰ ਤੋਂ ਵੱਧ ਠੇਕਿਆਂ ਤੇ ਜ਼ਮੀਨਾਂ ਨੇ ਲੋਕਾਂ ਕੋਲੇ, ਜਿਹੜੀਆਂ ਅਨੇਕਾਂ ਲਿਸਟਾਂ ਬਣਾ ਰਹੇ ਹਾਂ, ਸਰਕਾਰ ਦੇ ਟੇਬਲ ਤੇ ਰੱਖਾਂਗੇ ਵੱਡੇ ਪੱਧਰ ਤੇ ਵੀ ਕਿੰਨੀ ਤੁਹਾਡੀ ਕਰਤੂਤ ਕਾਰਨ ਕਿੰਨੀ ਕਣਕ ਨੂੰ ਸੁੰਡੀ ਖਾ ਗਈ, ਜਿਹੜਾ ਕੋਈ ਜਵਾਬ ਨਹੀਂ ਖੇਤੀਬਾੜੀ ਮਹਿਕਮੇ ਕੋਲੇ। ਚੀਪ ਨੂੰ ਪੁੱਛ ਲਓ ਜੀ, ਫਲਾਣੇ ਨੂੰ ਪੁੱਛ ਲਓ, ਚੀਪ ਦਾ ਜਵਾਬ ਹੈ ਜੀ ਗਰਮੀ 'ਚ ਬੀਜਤੀ, ਸੁੰਡ ਲੱਗ ਗਿਆ। ਕਿਸਾਨ ਖੇਤ ਨਹੀਂ ਕਹਿੰਦਾ ਜਾਂਦਾ ਕਈ ਕਈ ਦਿਨ, ਉਦੋਂ ਨੂੰ ਸੁੰਡ ਕਣਕ ਖਾ ਲੈਂਦਾ, ਖੇਤ ਰਹਿੰਦੇ ਨੇ। ਸਧਾਰਨ ਕਿਸਾਨ ਨੇ ਪੂਰੇ ਖੇਤੀਬਾੜੀ ਦੇ ਤਜਰਬੇਕਾਰ ਨੇ। ਚੀਪ ਸਾਹਿਬ ਦੋ ਜਿਹੜਾ ਤੁਸੀਂ ਕਹਿੰਦੇ ਹੋ ਕਲੋਰੋ ਪਾ ਦਿਓ, ਉਹ ਵੀ ਪਾਈ ਹੈ ਤੇ ਬਾਈ ਪੈਂਥਲੈਂਡ ਦੀ ਸਪਰੇਅ ਕਰੀ ਹੈ, ਨਹੀਂ ਮਰੀ ਸੁੰਡੀ, ਕਣਕ ਵਾਹੁਣੀ ਪੈ ਗਈ। ਇੱਕ ਪੰਜਾਬ ਦੇ ਅੰਦਰ ਇਹ ਗੱਲ ਲੈ ਕੇ ਜਾਵਾਂਗੇ।
ਹਾਂ ਜੀ ਪ੍ਰਧਾਨ ਜੀ, ਫਿਰ ਇਹ ਵੀਰ ਜਿਹੜਾ ਅੱਜ ਸੁੰਡੀ ਦੇ ਮਸਲੇ ਤੇ ਕੀਤਾ ਵਾਹਣ ਵਾਹਿਆ ਗਿਆ ਗਾ ਤੇ ਕਿੰਨਾ ਕੁ ਖਰਚਾ ਆ ਗਿਆ? ਕੋਈ ਸਰਕਾਰ ਮੁਆਵਜ਼ਾ ਦੇਊਗੀ ਇਹਦਾ, ਕੀ ਗੱਲਬਾਤ ਆ?
ਖਰਚਾ ਤਾਂ ਸਰਕਾਰਾਂ ਨੂੰ ਸਾਡੇ ਨਾਲੋਂ ਜ਼ਿਆਦਾ ਪਤਾ। ਦੋ ਹਜ਼ਾਰ ਰੁਪਏ ਦਾ ਬਲੈਕ ਡਾਇਆ ਲੈ ਕੇ ਕਿਸਾਨਾਂ ਨੇ ਇਹ ਪਹਿਲਾਂ ਕਣਕ ਬੀਜੀ ਹੈ, ਡਾਇਆ ਨਹੀਂ ਮਿਲਿਆ, ਹੁਣ ਯੂਰੀਆ ਨਹੀਂ ਮਿਲ ਰਿਹਾ ਲੋਕਾਂ ਨੂੰ। ਇਹ ਸਾਰੀ ਜਿਹੜੀ ਸਾਰਾ ਕਾਰਨ ਹੈ ਕਿਸਾਨਾਂ ਨੂੰ ਖੇਤਾਂ ਚੋਂ ਬਾਹਰ ਕੱਢ ਕੇ ਦੋ ਹਜ਼ਾਰ ਪੱਚੀ ਚ ਇਹਨਾਂ ਨੇ ਜਾਣੀ ਕਿ ਟਾਰਗੇਟ ਇਹਨਾਂ ਦੀ ਇਹਨਾਂ ਦੀ ਲਿਖਤੀ ਉਸ ਕੰਪਨੀਆਂ ਨਾਲ ਸਮਝੌਤਾ ਹੈ ਵੀ ਦੋ ਹਜ਼ਾਰ ਪੱਚੀ ਤੱਕ ਦਸ ਏਕੜ ਤੋਂ ਥੱਲੇ ਥੱਲੇ ਕਿਸਾਨਾਂ ਨੂੰ ਜ਼ਮੀਨਾਂ ਚੋਂ ਬਾਹਰ ਕੱਢਣਾ। ਆਹ ਵੱਡੀ ਸਕੀਮ ਲੈ ਕੇ ਆਏ ਨੇ, ਜਿਵੇਂ ਨਰਮਾ ਖਤਮ ਕਰਿਆ ਐ ਤੁਹਾਡੀ ਫਸਲ ਖਤਮ ਹੋਇਆ ਕਰੂਗੀ, ਬੀਜੀ ਹੋਈ ਕਣਕ ਤੇ ਅੰਮਣ ਮੱਤਾ ਖਰਚਾ ਕਰਿਆ ਹੋਇਆ, ਖੇਤ ਵਾਹਣ ਬਣਨਗੇ, ਉਦੋਂ ਬਾਅਦ ਕਿਸਾਨ ਮਰਨਗੇ, ਖੁਦਕੁਸ਼ੀ ਕਰਨਗੇ, ਰਾਹ ਹੀ ਨਹੀਂ ਕੋਈ। ਇਹ ਸਰਕਾਰਾਂ ਦੀ ਕਰਤੂਤ ਕਾਰਨ ਹੈ ਸਾਰਾ ਕੁਝ। ਇੱਥੇ ਅੱਜ ਬਾਂਹ ਫੜਨੀ ਚਾਹੀਦੀ ਹੈ, ਆਉਣਾ ਚਾਹੀਦਾ ਖੇਤੀਬਾੜੀ ਚੀਫ ਨੂੰ। ਚੀਫ ਆਪ ਮਤਲਬ ਅੱਗ ਬੁਝਾਉਣ ਵਾਸਤੇ ਜਾਂਦਾ ਰਿਹਾ ਸਾਰਾ ਖੇਤੀ, ਪਟਵਾਰੀ ਵੀ, ਮਾਸਟਰ ਵੀ ਅੱਗ ਬੁਝਾਉਣ ਤੇ ਲਾਏ ਹੋਏ ਤੇ ਇਹਨਾਂ ਦੇ। ਅੱਜ ਕੋਈ ਵੀ ਨਹੀਂ। ਜੇ ਬੁਲਾਉਨੇ ਆ ਤਾਂ ਇਹਨੂੰ ਐ ਕਰ ਲਓ ਜੀ, ਫਲਾਣਾ ਕਰ ਲਓ। ਜਿਹੜਾ ਵਾਹਣ ਖਾਲੀ ਹੋ ਗਿਆ ਉਹਨੂੰ ਕੀ ਕਰਨੀ ਹੈ? ਉਹ 'ਚ ਕੀ ਪਾਵਾਂਗੇ ਜਿਹੜੀ ਕਣਕ ਖਾਲੀ? ਇਸ ਕਰਕੇ ਵੱਡੇ ਪੱਧਰ ਤੇ ਸਾਨੂੰ ਸਰਕਾਰਾਂ ਨਾਲ ਜੂਝਣਾ ਚਾਹੀਦਾ। ਸਾਡੇ ਤੇ ਧੜਾ ਧੜ ਵੱਡੇ ਪੱਧਰ ਤੇ ਜੁਰਮਾਨੇ ਕੀਤੇ ਗਏ ਆ ਤੇ ਸਜ਼ਾਵਾਂ ਹੋਣਗੀਆਂ ਇਸ ਮਸਲੇ 'ਚ। ਜਿਹੜੀ ਅੱਗ ਲਾਈ ਹੈ, ਜਿਹੜੀ ਅੱਗ ਲਾ ਕੇ ਬੀਜੀ ਉਹ 'ਚ ਨਹੀਂ ਹੈਗਾ। ਜਿਹੜੇ ਕਰਚੇ ਵਾਹ ਕੇ ਸੁਪਰ ਸੀਡਰ ਨਾਲ ਬੀਜੀਆਂ ਹੋਈਆਂ ਨੇ, ਉਹਦੇ ਵਿੱਚ ਵੱਡੇ ਪੱਧਰ ਤੇ ਸੁੰਡ ਪਿਆ। ਇਹਦਾ ਖਿਆਲ ਕਰਨਾ ਚਾਹੀਦਾ, ਇਹਦੀਆਂ ਜੜ੍ਹਾਂ ਤੱਕ ਸਾਨੂੰ ਪਹੁੰਚਣਾ ਚਾਹੀਦਾ, ਘਰੋਂ ਬਾਹਰ ਨਿਕਲ ਕੇ ਜੂਝਣਾ ਚਾਹੀਦਾ ਸਰਕਾਰਾਂ ਨਾਲ। ਇਹ ਸਾਡਾ ਕਹਿਣਾ ਹੈ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ।
ਹਾਂਜੀ ਪ੍ਰਧਾਨ ਜੀ, ਕੀ ਮਸਲਾ? ਖੇਤ ਦੇ ਵਿੱਚ ਖੜੇ ਹੋ, ਕਣਕ ਵਾਹੀ ਗਈ ਆ।
ਮਸਲਾ ਹੈ ਬਲਾਕ ਭਵਾਨੀਗੜ੍ਹ ਦਾ, ਜ਼ਿਲ੍ਹਾ ਸੰਗਰੂਰ ਦਾ ਪਿੰਡ ਹੈ ਘਰਾਚੋਂ। ਇਹ ਬਹਾਦਰ ਸਿੰਘ ਹੈ, ਇਹਦੀ ਆ ਏਡੀ ਏਡੀ ਕਣਕ ਹੈ ਜਿਹੜੀ ਉਹ ਸੁੰਡ ਨੇ ਖਾ ਲਈ।
ਹਾਂਜੀ।
ਇੱਥੇ ਦੇ ਡੀਸੀ, ਇੱਥੇ ਦੇ ਐਸਐਸਪੀ, ਇੱਥੇ ਦੇ ਏਡੀਸੀ ਆਪ ਅੱਗ ਬੁਝਾਉਣ ਲੈ ਕੇ ਨਿਕਲੇ ਨਿਕਲੇ ਹੋਏ ਤੇ ਗੱਡੀਆਂ ਲੈ ਕੇ ਉਰੇ। ਅਸੀਂ ਉਹਨਾਂ ਦਾ ਘਿਰਾਓ ਵੀ ਕੀਤਾ। ਉਹਨਾਂ ਨੂੰ ਅੱਜ ਪੁੱਛਣਾ ਚਾਹੁੰਦੇ ਇੱਥੇ ਦੀ ਸਰਕਾਰ ਨੂੰ, ਇੱਥੇ ਦੇ ਚੀਫ ਨੂੰ ਵੀ ਇਹਦਾ ਕੀ ਕਰੀਏ ਅਸੀਂ ਹੁਣ? ਆਹ ਵਾਹਣ ਵਾਹਤਾ, ਚਾਰ ਕਿੱਲੇ ਵਾਹਤੇ, ਦੋ ਵਾਹਾਂਗੇ, ਇਹਦਾ ਖਰਚਾ ਕੌਣ ਚੱਕੂਗਾ? ਅੱਜ ਦੀ ਬੀਜੀ ਹੋਈ ਕਣਕ ਨਿਕਲੂਗੀ ਕਿ ਨਹੀਂ? ਇਸ ਕਰਕੇ ਕਿਸਾਨਾਂ ਨੂੰ ਬੁਰੀ ਤਰ੍ਹਾਂ ਮਾਰਨ ਤੇ ਲੱਗੀ ਹੋਈ ਹੈ ਸਰਕਾਰ। ਜ਼ਮੀਨਾਂ ਚੋਂ ਬਾਹਰ ਕੱਢਣ ਦੀ ਤਿਆਰੀ ਹੈ ਇਸ ਢੰਗ ਨਾਲ ਵੀ ਇਹਨਾਂ ਨੂੰ ਉਸ ਲੋਟ ਕਣਕ ਨਾ ਬੀਜਣ ਦਿਓ ਜਿਹੜੇ ਢੰਗ ਨਾਲ ਆਪੇ ਕਣਕ ਬੀਜਦੇ ਨੇ। ਇਸ ਕਰਕੇ ਬਹੁਤ ਵੱਡਾ ਨੁਕਸਾਨ ਹੈ ਇਸ ਕਿਸਾਨ ਦਾ। ਸਧਾਰਨ ਕਿਸਾਨ ਨੇ, ਚੀਪ ਕਹਿੰਦਾ ਸੀ, ਕਹਿੰਦਾ ਖੇਤ 'ਚ ਨਹੀਂ ਜਾਂਦੇ ਕਈ ਕਈ ਦਿਨ, ਖੇਤ 'ਚ ਰਹਿੰਦੇ ਆ, ਆਹ ਉਰੇ ਕਣਕ ਵਾਹੀ ਹੈ। ਇਸ ਕਰਕੇ ਵੱਡਾ ਦਰਦ ਹੈ, ਬਹੁਤ ਵੱਡਾ ਨੁਕਸਾਨ ਹੈ ਕਿਸਾਨ ਦਾ, ਜਿਹੜੀ ਕਦੇ ਵੀ ਭਰਪਾਈ ਨਹੀਂ ਹੋ ਸਕਦੀ। ਹੁਣ ਦੀ ਬੀਜੀ ਹੋਈ ਕਣਕ ਨਿਕਲਣੀ ਨਹੀਂ, ਇਸ ਕਰਕੇ ਵੱਡਾ ਨੁਕਸਾਨ ਹੈ। ਇਹਦੀ ਭਰਪਾਈ ਆਪ ਸਰਕਾਰ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ। ਵੱਡੇ ਪੱਧਰ ਤੇ ਕਣਕਾਂ ਵਾਹੀਆਂ ਨੇ ਲੋਕਾਂ ਨੇ। ਨਾਰੇ ਲਵਾਏ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਕੇਂਦਰ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਰਕਾਰਾਂ ਤੋਂ ਨਾ ਝਾਕ ਕਰੋ,
ਆਪਣੀ ਰਾਖੀ ਆਪ ਕਰੋ,
ਸਰਕਾਰਾਂ ਤੋਂ ਨਾ ਝਾਕ ਕਰੋ,
ਆਪਣੀ ਰਾਖੀ ਆਪ ਕਰੋ।
ਆਪਣੀ ਰਾਖੀ ਦੀ ਕਰੋ ਤਿਆਰੀ।